ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਨਵੇਂ ਬੱਸ ਸਟੈਂਡ ਤੇ। ਸੋ ਨਵੇਂ ਬੱਸ ਸਟੈਂਡ ਤੇ ਪਹੁੰਚਣ ਦਾ ਸਾਡਾ ਇੱਕ ਕਾਰਨ ਸੀ, ਕਿਉਂਕਿ ਨਵਾਂ ਬੱਸ ਸਟੈਂਡ ਜਿਹੜਾ ਥੋੜ੍ਹੇ ਸਮੇਂ 'ਚ ਬਣਿਆ ਵਾ ਜੀ। ਸੋ ਅਸੀਂ ਦੇਖਣ ਆਏ ਵੀ ਕਿਹੜੀ ਕਿਹੜੀ ਸਹੂਲਤ ਜਿਹੜੀ ਇੱਥੇ ਦਿੱਤੀ ਜਾ ਰਹੀ ਆ ਔਰ ਕਿਸੇ ਨੂੰ ਕੋਈ ਜਿਹੜੀ ਸਵਾਰੀ ਨੂੰ ਕੋਈ ਦਿੱਕਤ ਨਹੀਂ ਆ ਰਹੀ, ਕਿਉਂਕਿ ਕੁਝ ਲੋਕ ਕਹਿ ਰਹੇ ਸੀ ਵੀ ਕਾਫੀ ਦਿੱਕਤਾਂ ਇੱਥੇ ਜਿਹੜੀਆਂ ਆ ਰਹੀਆਂ ਵਾ। ਸੋ ਸਾਫ਼ ਸਫਾਈ ਨੂੰ ਲੈ ਕੇ ਵੀ ਇੱਥੇ ਲੋਕੀ ਗੱਲਾਂ ਕਰ ਰਹੇ ਵੀ ਸਫਾਈ ਵੀ ਪ੍ਰੋਪਰ ਨਹੀਂ ਹੈਗੀ। ਸੋ ਚੱਲਦੇ ਹਾਂ ਅੰਦਰ ਬੱਸ ਸਟੈਂਡ ਦੇ ਔਰ ਦੇਖਦੇ ਹਾਂ ਹਾਲਾਤ ਕੀ ਹੈ ਜੀ। ਸੋ ਐਂਟਰਸ ਆ, ਐਂਟਰਸ ਦੇ ਉੱਪਰ ਵੀ ਇੱਕ ਦੋ ਗਲਤੀਆਂ ਹੈਗੀਆਂ ਜੀ। ਇੱਕ ਤਾਂ ਦੇਖੋ ਤੁਸੀਂ ਆ ਇਹਨਾਂ ਦੇ ਸਟੈਪ ਜਿਹੜੇ ਆ ਨਾ, ਇਹ ਹੁਣੇ ਅਜੇ ਬਣਿਆ ਵਾ ਜੀ, ਇਹ ਨਵਾਂ ਜਿਹੜਾ ਬਣਿਆ ਵਾ। ਔਰ ਇਹ ਦੇਖੋ, ਇਹ ਪਟਾਉਣ ਵੀ ਡੈ ਪਿਆ ਜੀ। ਇਹ ਉਹ ਥੱਲੇ ਪੁੱਟੇ ਜਾ ਰਹੇ ਆ ਆਪਣੇ ਆਪ ਹੀ, ਇਹ ਜਿਹੜੀਆਂ ਸਲੇਟਾਂ ਵਾ ਨਿਕਲਦੀਆਂ ਜਾ ਰਹੀਆਂ ਵਾ ਜੀ। ਸੋ ਕਿਤੇ ਨਾ ਕਿਤੇ ਖਾਮੀਆਂ ਜਿਹੜੀਆਂ ਵਾ ਜੀ ਸਾਹਮਣੇ ਨਜ਼ਰ ਆ ਰਹੀਆਂ ਵਾ। ਸੋ ਇਹ ਸਟੈਪ ਜਿਹੜੇ ਆ ਤਕਰੀਬਨ ਤਕਰੀਬਨ ਜਿਹੜੇ ਗਲਤ ਲੱਗੇ ਦੇ ਆ ਜੀ। ਸੋ ਇਹ ਦੇਖੋ ਤੁਸੀਂ ਜਿਹੜਾ ਵਾ, ਇਹ ਵੀ ਸਟੈਪ ਜਿਹੜਾ ਵਾ ਜੀ, ਇੱਥੋਂ ਦੱਸਦੇ ਆ ਕਿ ਬਜ਼ੁਰਗ ਜਿਹੜੇ ਆਮ ਡਿੱਗਦੇ ਆ ਜੀ। ਇਹ ਹਾਈਟ ਵਾ, ਹਾਈਟ ਤੋਂ ਜਦੋਂ ਬੰਦਾ ਆਉਂਦਾ ਬਾਹਰੋਂ ਤਾਂ ਇੱਥੇ ਤਕਰੀਬਨ ਜਿਹੜਾ ਡਿੱਗ ਜਾਂਦਾ ਵਾ ਜੀ। ਸੋ ਕਾਫੀ ਨੁਕਸਾਨ ਵੀ ਹੋਇਆ, ਕਈ ਬੰਦੇ ਸੱਟਾਂ ਵੀ ਲੱਗੀਆਂ ਵਾ ਜੀ। ਬਜ਼ੁਰਗੋ, ਕੀ ਕਹੋਗੇ ਜੀ, ਇਹ ਸਟੈਪ ਨਹੀਂ ਸਹੀ ਹੈਗਾ?
ਹਾਂਜੀ, ਇਹ ਗਲਤ ਬਣਿਆ ਜੀ, ਇਹ ਬੁੱਢਿਆਂ ਵਾਸਤੇ ਤਾਂ ਬਹੁਤ ਮਾੜਾ ਵਾ ਇਹ।
ਇਹ ਕਹਿੰਦੇ ਕਈ ਜਣੇ ਡਿੱਗੇ ਇੱਥੋਂ ਜੀ।
ਹਾਂਜੀ ਹਾਂਜੀ, ਕਈ ਜਣੇ ਡਿੱਗੇ ਆ ਇੱਥੋਂ। ਇਹਨੂੰ ਸਹੀ ਬਣਨਾ ਚਾਹੀਦਾ।
ਹੋਣਾ ਕੀ ਚਾਹੀਦਾ ਜੀ ਇਹਦਾ?
ਇਹ ਘੱਟੋ ਘੱਟ ਪਲੇਨ ਹੀ ਹੋ ਜੇ, ਢਲਾਣ 'ਚ ਬਣ ਜੇ, ਸਟੈਪ ਪੌੜੀ ਟਾਈਪ ਬਣ ਜੇ ਕੋਈ।
ਬਿਲਕੁਲ ਬਿਲਕੁਲ।
ਹਾਂਜੀ।
ਜਿਸ ਤਰ੍ਹਾਂ ਇਹ ਪਰਲੇ ਬੰਨੇ ਆ ਨਾ ਜੀ ਪੱਧਰਾ ਹੋਇਆ ਦਾ, ਉੱਦਾਂ ਕਹਿੰਦੇ ਵੀ ਪੱਧਰਾ ਹੋਣਾ ਚਾਹੀਦਾ ਵਾ ਜੀ।
ਹਾਂਜੀ।
ਸੋ ਬਰਾਬਰ ਜਿਹੜਾ ਲੈਵਲ ਹੋਣਾ ਚਾਹੀਦਾ ਇਹਦਾ। ਸੋ ਹਾਲਾਤ ਤੇ ਦੇਖੋ ਇਹ, ਕਿਉਂਕਿ ਇੱਥੋਂ ਨੁਕਸਾਨ ਹੁੰਦਾ ਵਾ ਜੀ, ਜਦੋਂ ਬਜ਼ੁਰਗ ਕੋਈ ਆਉਂਦਾ ਵਾ ਤਾਂ ਬਜ਼ੁਰਗ ਇੱਥੋਂ ਡਿੱਗ ਜਾਂਦਾ ਵਾ। ਤਕਰੀਬਨ ਜਿਹੜਾ ਵਾ ਹੁਣ 10 ਮਿੰਟ ਪਹਿਲਾਂ ਵੀ ਕੋਈ ਡਿੱਗਿਆ ਇੱਥੇ ਬਜ਼ੁਰਗ ਜੀ। ਸੋ ਇਹ ਜਿਹੜੀਆਂ ਵਾ ਇਹ ਕੁਰਸੀਆਂ ਬਾਊ, ਇਹ ਵੀ ਟੁੱਟ ਗਈ ਦੀਆਂ?
ਹਾਂਜੀ ਸਰ, ਸਾਰੀਆਂ ਟੁੱਟ ਗਈ ਦੀਆਂ। ਹਾਲ 'ਚ ਵੀ ਕੋਈ ਕੁਰਸੀ ਨਹੀਂ ਹੈਗੀ, ਚੇਅਰ ਸਾਰੀਆਂ ਕੋਈ ਇੱਟਾਂ ਲਾ ਕੇ ਖਿਲਾਰੀ ਦੀਆਂ ਜੀ। ਜੇ ਅਸੀਂ ਕਿਸੇ ਦੇ ਬਹਿਣ ਜੋਗਾ ਇੰਨਾ ਵੀ ਨਾ ਕਰੀਏ ਤੇ ਫਿਰ ਨਹੀਂ ਨਾ ਅੱਡਾ ਚੱਲ ਸਕਦਾ।
ਮਤਲਬ ਵੀ ਬਹਿਣ ਦਾ ਪ੍ਰਬੰਧ ਕੋਈ ਨਹੀਂ ਹੈਗਾ?
ਕੋਈ ਨਹੀਂ ਹੈ ਜੀ, ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ ਟੁੱਟੀਆਂ ਪਈਆਂ ਚੇਅਰਾਂ।
ਟੁੱਟੀ ਦੀਆਂ।
ਹਾਂਜੀ।
ਇਹ ਦੇਖੋ, ਨਵੀਆਂ ਕੁਰਸੀਆਂ ਇੱਥੇ ਲਗਾਈਆਂ ਗਈਆਂ ਸੀ, ਪਰ ਨਵੀਆਂ ਕੁਰਸੀਆਂ ਵੀ ਜਿਹੜੀਆਂ ਜੁਗਾੜ ਲਾਤੇ ਆ ਜੀ, ਇੱਟਾਂ ਦੇ ਸਹਾਰੇ ਜਿਹੜੀਆਂ ਖਿਲਾਰੀਆਂ ਵਾ। ਇਹ ਨਵੇਂ ਬੱਸ ਸਟੈਂਡ ਦੇ ਹਾਲਾਤ ਜੇ, ਗੁਰਦਾਸਪੁਰ ਦਾ ਨਵਾਂ ਬੱਸ ਸਟੈਂਡ। ਔਰ ਇਹ ਦੇਖੋ ਤੁਸੀਂ ਕੁਰਸੀਆਂ ਜਿਹੜੀਆਂ ਇੱਟਾਂ ਦੇ ਸਹਾਰੇ ਵਾ ਜੀ। ਕਿੰਨੇ ਹਾਲਾਤ ਮਾੜੇ ਹੋਣਗੇ, ਕਿੰਨੀ ਇਹਦੀ ਕੁਆਲਿਟੀ ਵਧੀਆ ਹੋਏਗੀ। ਤੁਸੀਂ ਇਹ ਦੇਖੋ ਵੀ ਇਹਦੀ ਕੁਆਲਿਟੀ ਕਿੰਨੀ ਹਾਈ ਹੋਏਗੀ, ਜਿਨ੍ਹਾਂ ਨੂੰ ਇੱਟਾਂ ਦਾ ਸਹਾਰਾ ਦੇਣਾ ਪਿਆ ਵਾ। ਕਿਉਂ ਬ੍ਰਦਰ? ਇੱਟਾਂ ਦਾ ਸਹਾਰਾ ਦੇਣਾ ਪਿਆ ਵਾ ਜੀ। ਹਾਈ ਕੁਆਲਿਟੀ ਹੈ ਨਾ, ਚੰਗੀ ਭਲੀ ਕੁਆਲਿਟੀ ਇਹਦੀ।
ਮੈਂ ਕਹਿੰਦਾ ਇਹੋ ਜਿਹੀ ਕੁਆਲਿਟੀ ਲੱਭਣੀ ਨਹੀਂ ਕਿਤੇ ਜੀ।
ਹਨਾ, ਕਿਉਂਕਿ ਜਿਨ੍ਹਾਂ ਨੂੰ ਨਵੀਆਂ ਨੂੰ ਇੱਟਾਂ ਦੇ ਸਹਾਰਾ ਦੇ ਦਿੱਤਾ ਵਾ ਤੇ ਗਾਂਹ ਕੀ ਬਣੇਗਾ ਇਹ?
ਸਾਰੇ ਇਹਨਾਂ ਨੇ ਨਾ ਕੁਰਸੀਆਂ ਦੇ ਅੱਗੇ ਜਾ ਕੇ ਵੇਖੋ, ਤੁਹਾਨੂੰ ਹੋਰ ਵੀ ਦਿਖਾ ਦਿੰਦੇ ਆ।
ਹਾਂ।
ਆਪਾਂ ਇੱਥੇ ਰਹਿੰਦੇ ਆ।
ਠੀਕ ਹੈ।
ਹਾਂਜੀ, ਮੇਰੇ ਕੋਲ ਆਟੋਆਂ ਦੀ ਪ੍ਰਧਾਨਗੀ ਆ, ਆਪਾਂ ਇੱਥੇ ਰਹਿੰਦੇ ਆ। ਸਾਨੂੰ ਪਤਾ ਇੱਥੇ ਕੀ ਬਣਦਾ ਕੁਰਸੀਆਂ ਦਾ।
ਅੱਛਾ ਜੀ।
ਹਾਂਜੀ, ਹੋਰ ਵੀ ਤੁਹਾਨੂੰ ਦਿਖਾ ਦਿੰਦੇ ਆ।
ਉਹ ਵੀ ਟੁੱਟ ਗਈ ਦੀਆਂ?
ਮੈਂ ਕਿਹਾ ਵੇਖ ਲਓ ਖੁਦ, ਆ ਜਾਓ, ਤੁਹਾਨੂੰ ਦਿਖਾ ਦਿੰਦੇ ਆ।
ਚਲੋ ਦੇਖਦੇ ਆ ਜੀ। ਕਹਿੰਦੇ ਵੀ ਹੋਰ ਵੀ ਕੁਰਸੀਆਂ ਜਿਹੜੀਆਂ ਟੁੱਟ ਗਈ ਦੀਆਂ ਜੀ। ਸੋ ਤਕਰੀਬਨ ਹੀ ਦੇਖੋ ਨਵੀਆਂ ਕੁਰਸੀਆਂ ਵਾ ਇਹ, ਔਰ ਜ਼ਿਆਦਾ ਨਹੀਂ ਤੇ ਘੱਟੋ ਘੱਟ ਇੱਕ ਸਾਲ ਤਾਂ ਕੱਢਦੀਆਂ ਜੀ। ਤੇ ਮੈਨੂੰ ਉਮੀਦ ਨਹੀਂ ਵੀ ਸਾਲ ਪੂਰਾ ਹੋਇਆ ਹੋਏ। ਇਹ ਸਾਲ ਤਾਂ ਨਹੀਂ ਹੋਇਆ ਬੱਸ ਸਟੈਂਡ ਬਣੇ ਨੂੰ?
ਹਾਂਜੀ, ਹਾਂਜੀ, ਹਾਂਜੀ।
ਸਾਲ ਤਾਂ ਨਹੀਂ ਹੋਇਆ ਪੂਰਾ ਜੀ?
ਇਹ ਸਾਲ ਨਹੀਂ ਹੋਇਆ।
ਅਜੇ ਸਾਲ ਨਹੀਂ ਪੂਰਾ ਹੋਇਆ। ਸੋ ਗੰਦਗੀ ਦੇਖੋ ਤੁਸੀਂ ਜੀ, ਇਹ ਗੰਦਗੀ ਦੇਖੋ, ਗੰਦਗੀ ਵੀ ਜਗ੍ਹਾ ਜਗ੍ਹਾ ਤੇ ਆ। ਇਹ ਕੂੜੇ ਦੇ ਢੇਰ ਦੇਖੋ ਤੁਸੀਂ, ਆਹ ਸਾਰਾ ਹੀ ਕੂੜਾ ਵਾ ਜੀ। ਸੋ ਇਹ ਕੁਰਸੀ ਆ, ਦੇਖੋ ਇਹਦੇ ਹਾਲਾਤ ਦੇਖੋ।
ਅੱਛਾ, ਇੱਕ ਗੱਲ ਸੁਣਿਓ, ਗੱਲ ਸੁਣੋ ਇੱਕ ਮਿੰਟ। ਤੁਸੀਂ ਇੱਥੇ ਬੈਠੇ ਹੋ, ਨਵਾਂ ਬੱਸ ਸਟੈਂਡ ਬਣਿਆ ਵਾ।
ਹਾਂਜੀ, ਹਾਂਜੀ।
ਬੈਠਣ ਦੀ ਸੁਵਿਧਾ ਹੈ ਕੋਈ?
ਬਹੁਤ ਮਾੜੀ ਹੈ ਜੀ।
ਮਾੜੀ ਸੁਵਿਧਾ?
ਹਾਂਜੀ, ਹਾਂਜੀ।
ਬੱਸ ਸਟੈਂਡ ਨਵਾਂ ਬਣਿਆ ਸੀ, ਕੋਈ ਸਹੂਲਤ ਨਹੀਂ ਫਿਰ?
ਕੋਈ ਸਹੂਲਤ ਨਹੀਂ ਹੈ, ਇੰਨੀ ਸਹੂਲਤ ਨਹੀਂ ਹੈਗੀ ਜੀ। ਅੱਗੇ ਨਾਲੋਂ ਠੀਕ ਆ ਵੈਸੇ, ਮਗਰ ਓਨੀ ਸਹੂਲਤ ਨਹੀਂ ਹੈਗੀ।
ਕੁਰਸੀਆਂ ਜਿਹੜੀਆਂ ਨਵੀਆਂ ਕੁਰਸੀਆਂ ਲਾਈਆਂ, ਟੁੱਟ
ਟੁੱਟ ਗਈਆਂ, ਇਹ ਵੀ ਟੁੱਟ ਗਈਆਂ, ਬਾਹਰ ਵੀ ਪਈਆਂ, ਉਹ ਵੀ ਟੁੱਟੀਆਂ।
ਉਹ ਵੀ ਟੁੱਟ ਗਈਆਂ।
ਹਾਂਜੀ।
ਤੇ ਮਾੜੇ ਹਾਲਾਤ ਆ ਫਿਰ।
ਬਹੁਤ ਜੀ, ਆਹ ਦੇਖੋ, ਇਹ ਵੀ ਹਿੱਲੀਆਂ, ਬਾਹਰ ਵੀ।
ਆਹ ਦੇਖੋ ਤੁਸੀਂ ਕੁਰਸੀਆਂ, ਇਹ ਵੀ ਟੁੱਟ ਗਈਆਂ ਜੀ, ਸੋ ਟੇਢੀਆਂ ਹੋ ਗਈਆਂ ਵਾ। ਆਹ ਦੇਖੋ ਜੀ। ਹਾਂਜੀ।
ਲੈ ਗਏ ਆ ਚੁੱਕ ਕੇ ਬਾਕੀ।
ਉਹ ਵੀ
ਟੁੱਟੀਆਂ, ਕਬਾੜ ਲੈ ਗਏ ਜਿਹੜੇ ਚੁੱਕ ਸਾਰਾ।
ਉਹ ਵੀ ਲੈ ਗਏ ਚੁੱਕ ਕੇ। ਇਹ ਤਾਂ ਸਾਰਾ ਖਾਲੀ ਹੋ ਗਿਆ ਹਾਲ, ਸਾਰਾ ਖਾਲੀ।
ਕੁਰਸੀਆਂ ਜੀ, ਇੱਥੇ ਤੇ ਪਹਿਲੇ ਨੰਬਰ ਤੇ ਪੁਲਿਸ ਚਾਹੀਦੀ ਆਉਣੀ। ਹਾਂ। ਸ਼ਰੇਆਮ ਆਸ਼ਕੀ ਵੱਜਦੀ ਆ।
ਅੱਛਾ ਜੀ।
ਸ਼ਰੇਆਮ ਵੇਖ ਲਓ ਤੁਸੀਂ ਖਲੋ ਕੇ ਇੱਥੇ।
ਹਾਂ, ਮਾੜੇ ਚੰਗੇ ਅਨਸਰ ਇੱਥੇ ਫਿਰ
ਮੈਂ ਕਹਿੰਦਾ ਸਰ, ਆਪਾਂ ਵੀ ਚਲੋ ਨੌਜਵਾਨ ਹੀ ਆ, ਹਾਂ। ਮਿਹਨਤ ਡੇ ਕਰਨ, ਆਟੋ ਚਲਾਉਣ ਡੇ ਆ।
ਬਿਲਕੁਲ, ਬਿਲਕੁਲ।
ਠੀਕ ਆ ਜੀ, ਆਟੋ ਚਲਾਉਂਦੇ ਪਏ ਆ। ਇੱਥੇ ਮੁੰਡੇ ਆਉਂਦੇ ਆ ਟੋਲਾ ਟੋਲਾ ਬਣਾ ਕੇ, ਜਿਹੜੀ ਪਬਲਿਕ ਬੱਸ ਸਟੈਂਡ ਦੀ ਆ, ਉਹਨਾਂ ਨੂੰ ਬਹਿਣ ਨੂੰ ਜਗ੍ਹਾ ਨਹੀਂ ਮਿਲਦੀ, ਇੱਥੇ ਬਹਿ ਕੇ ਆਸ਼ਕੀਆਂ ਮਾਰਦੇ। ਕੋਈ ਪੁਲਿਸ ਦਾ ਆਪਣਾ ਇੱਥੇ ਅਫਸਰ ਨਹੀਂ ਆਉਂਦਾ।
ਡਰ ਕੋਈ ਨਹੀਂ ਹੈਗਾ ਕਿਸੇ ਨੂੰ।
ਮੈਂ ਕਹਿੰਦਾ ਕਿਸੇ ਨੂੰ ਨਹੀਂ ਹੈਗਾ ਜੀ।
ਦੇਖੋ, ਇਹ ਨੌਜਵਾਨ ਨੇ ਬੜੀ ਵਧੀਆ ਗੱਲ ਕੀਤੀ ਹੈ ਜੀ। ਕਹਿ ਰਹੇ ਵੀ ਅਸੀਂ ਵੀ ਨੌਜਵਾਨ ਆ, ਪਰ ਇੱਥੇ ਜਿਹੜੇ ਨੌਜਵਾਨ ਆਉਂਦੇ ਆ ਜੀ, ਹੁੱਲੜਬਾਜ਼ੀ ਕਰਦੇ ਆ, ਸਮਾਨ ਨੂੰ ਨੁਕਸਾਨ ਪਹੁੰਚਾਉਂਦੇ ਆ ਔਰ ਮਾੜੇ ਮਾੜੇ ਚੰਗੇ ਕੰਮ ਕਰਦੇ ਆ ਜੀ।
ਮੇਰੇ ਕੋਲ ਇੱਥੋਂ ਦੀ ਪ੍ਰਧਾਨਗੀ ਹੈ ਸਾਰਾ ਆਟੋਆਂ ਦੀ।
ਹਾਂ ਹਾਂ, ਦੇਖੋ
ਜੋ ਸਾਰਾ ਬੇੜਾ ਗਰਕ ਕੀਤਾ ਬੱਸ ਸਟੈਂਡ ਦਾ, ਇਹ ਸਮਝ ਲਓ ਵੀ ਕੰਜਰਖਾਨਾ ਬਣ ਗਿਆ, ਬੱਸ ਸਟੈਂਡ ਨਹੀਂ ਹੈ।
ਬਿਲਕੁਲ, ਬਿਲਕੁਲ।
ਇਹ ਕੰਜਰਖਾਨਾ ਬਣ ਗਿਆ ਜੀ।
ਪੁਲਿਸ ਚੌਂਕੀ ਹੋਏ, ਮੁਲਾਜ਼ਮ ਹੋਣ ਤਾਂ ਬਚਾਅ ਰਹਿੰਦਾ ਨਾ।
ਮੈਂ ਕਹਿੰਦਾ ਮੁਲਾਜ਼ਮ ਹੋਣ, ਇੱਥੇ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਕਿ ਕੋਈ ਇਹੋ ਜਿਹੇ ਕੰਮ ਕਰੇ। ਇਹ ਕੁਰਸੀਆਂ ਬਚਣੀਆਂ ਸੀ ਇਹ ਸਿਰਫ ਗਲਤੀ ਦੇ ਕਰਕੇ ਕਿ ਕਿਸੇ ਨੂੰ ਰੋਕ ਟੋਕ ਨਹੀਂ ਹੈਗੀ।
ਬੜੀ ਵਧੀਆ ਗੱਲ ਕੀਤੀ ਹੈ ਮੁੰਡੇ ਨੇ ਜੀ। ਸੋ ਨੌਜਵਾਨਾਂ ਦੱਸ ਰਿਹਾ ਵਾ, ਕਹਿੰਦਾ ਵੀ ਜੇਕਰ ਇੱਥੇ ਪ੍ਰੋਪਰ ਇੰਤਜ਼ਾਮ ਹੁੰਦੇ, ਪ੍ਰੋਪਰ ਤਰੀਕੇ ਨਾਲ ਇੱਥੇ ਫੋਰਸ ਹੁੰਦੀ, ਤਾਂ ਅੱਜ ਇਹ ਨੌਬਤ ਨਹੀਂ ਆਉਣੀ। ਹੁੱਲੜਬਾਜ਼ ਆਉਂਦੇ ਆ ਜੀ, ਹੁੱਲੜਬਾਜ਼ ਆ ਕੇ ਨੁਕਸਾਨ ਕਰ ਦਿੰਦੇ ਆ। ਸੋ ਇਹ ਦੇਖੋ ਤੁਸੀਂ, ਗੰਦਗੀ ਜਗ੍ਹਾ ਜਗ੍ਹਾ ਤੇ ਆ। ਸੋ ਇਹਨਾਂ ਹੁੱਲੜਬਾਜ਼ਾਂ ਨੂੰ ਜਿਹੜਾ ਨੱਥ ਪਾਉਣ ਵਾਸਤੇ ਜਿਹੜੇ ਪ੍ਰਬੰਧ ਹੋਣੇ ਜ਼ਰੂਰੀ ਆ ਜੀ। ਸੋ ਦੇਖੋ, ਇਹ ਹਾਲ ਕਿੱਡਾ ਵੱਡਾ ਵੇਟਿੰਗ ਹਾਲ ਹੈ ਜੀ ਇਹ ਬੱਸ ਸਟੈਂਡ ਦਾ। ਸੋ ਇੱਧਰੋਂ ਆ ਕੇ ਦਿਖਾਇਓ ਭਾਜੀ ਐਨੂੰ ਤਸਵੀਰ ਇੱਕ। ਬੱਸ ਸਟੈਂਡ ਦਾ ਵੇਟਿੰਗ ਹਾਲ ਹੈ ਜੀ। ਸੋ ਵੇਟਿੰਗ ਹਾਲ ਦੇ ਵਿੱਚ ਜਿਹੜਾ ਵਾ ਕੁਝ ਸਮਾਂ ਸੀ ਉਡੀਕ ਘਰ ਜਿਹਨੂੰ ਕਹਿੰਦੇ ਆਪਾਂ। ਸੋ ਇਸ ਉਡੀਕ ਘਰ ਵਿੱਚ ਜਿਹੜਾ ਵਾ ਜੀ ਕੁਰਸੀਆਂ ਜਿਹੜੀਆਂ ਬੇਸ਼ੁਮਾਰ ਲੱਗੀਆਂ ਸੀ, ਪਰ ਅੱਜ ਤੁਹਾਨੂੰ ਇੱਥੇ ਕੁਰਸੀ ਜਿਹੜੀ ਕੋਈ ਨਹੀਂ ਲੱਭੇਗੀ ਜੀ। ਇੱਕਾ ਦੁੱਕਾ ਕੁਰਸੀਆਂ ਮਿਲਣਗੀਆਂ, ਉਹ ਵੀ ਟੁੱਟ ਗਈਆਂ ਵਾ ਜੀ। ਸੋ ਹਾਲਾਤ ਦੇਖ ਲਓ ਤੁਸੀਂ, ਉਹਦਾ ਕਾਰਨ ਇਹੀ ਆ ਵੀ ਇੱਥੇ ਹੁੱਲੜਬਾਜ਼ੀ ਹੁੰਦੀ ਆ, ਹੁੱਲੜਬਾਜ਼ ਇੱਥੇ ਆ ਕੇ ਘੁੰਮਦੇ ਆ, ਕੁਰਸੀਆਂ ਨੂੰ ਨੁਕਸਾਨ ਪਹੁੰਚਾਉਂਦੇ ਆ ਔਰ ਜਿਹੜਾ ਵਾ ਜੀ ਬੱਸ ਸਟੈਂਡ ਨੂੰ ਜਿਹੜਾ ਗੰਦਾ ਕਰਦੇ ਆ। ਸੋ ਫੋਰਸ ਹੋਣੀ ਬਹੁਤ ਜ਼ਰੂਰੀ ਹੈ ਜੀ, ਸਿਕਿਉਰਿਟੀ ਹੋਣੀ ਬਹੁਤ ਜ਼ਰੂਰੀ ਹੈ। ਕਿਉਂ ਭਾਜੀ?
ਜ਼ਰੂਰੀ।
ਬੱਸ ਸਟੈਂਡ ਦੀ ਸਿਕਿਉਰਿਟੀ ਚਾਹੀਦੀ ਇੱਥੇ।
ਹਾਂਜੀ ਭਾਜੀ।
ਕਿਉਂਕਿ ਆਮ ਦੇਖਿਆ ਨੁਕਸਾਨ ਜਿਹੜਾ ਇੱਥੇ ਕਰਦੇ ਸ਼ਰਾਰਤੀ ਬੰਦੇ ਆ ਕੇ ਜਿਹੜੇ।
ਨਹੀਂ, ਨੁਕਸਾਨ ਤੇ ਐਕਚੁਅਲੀ ਗੱਲ ਪਤਾ ਕੀ ਹੈ ਭਾਜੀ, ਇੱਕ ਪਬਲਿਕ ਜ਼ਿਆਦਾ ਹੁੰਦੀ ਆ, ਠੀਕ ਹੈ ਜੀ, ਇੱਕ ਉਹਨਾਂ ਦੇ ਬਹਿਣ ਲਈ ਵੀ ਚੀਜ਼ਾਂ ਘੱਟ ਆ।
ਘੱਟ ਵਾ, ਹਾਂ।
ਠੀਕ ਹੈ ਸਰ।
ਬਿਲਕੁਲ।
ਹਾਂਜੀ।
ਔਰ ਸੁਰੱਖਿਆ।
ਇਹ ਜਿਹੜੀਆਂ ਕੁਰਸੀਆਂ ਆ, ਇਹਨਾਂ 'ਚ ਇੰਨੀ ਜਾਨ ਨਹੀਂ ਹੈਗੀ ਕਿ ਤਿੰਨ ਬੰਦੇ ਇਹਨੂੰ ਬਹਿਣ ਤੇ ਇਹ ਝੱਲਣ।
ਠੀਕ ਹੈ ਜੀ, ਨੁਕਸਾਨ ਕੋਈ ਸ਼ਰਾਰਤੀ ਬੰਦਾ ਆਪਾਂ ਤੇ ਐਕਚੁਅਲੀ ਵੇਖਿਆ ਨਹੀਂ ਅਜੇ ਤੱਕ। ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ, ਯੂਨੀਅਨ ਵਾਲੇ ਨੂੰ।
ਪਰ ਨਹੀਂ, ਆਹ ਜਿਹੜੀਆਂ ਟੁੱਟਦੀਆਂ ਪਈਆਂ ਨਾ ਕੁਰਸੀਆਂ, ਮੈਂ ਦੇਖ ਰਿਹਾ ਤਕਰੀਬਨ ਟੁੱਟ ਗਈਆਂ ਜਿਹੜੀਆਂ ਹੈਗੀਆਂ ਸੀ।
ਇਹ ਵੀਰ ਤੁਹਾਨੂੰ ਮੈਂ ਦੱਸਿਆ, ਕੁਰਸੀਆਂ ਵੇਟ ਝੱਲਣ ਦੇ ਲਾਇਕ ਹੀ ਨਹੀਂ ਆ।
ਕੁਆਲਿਟੀ ਹੈ ਨਹੀਂ।
ਕੁਆਲਿਟੀ ਨਹੀਂ ਹੈਗੀ। ਜੇ ਤੁਸੀਂ ਕੁਆਲਿਟੀ ਪੇਸ਼ ਕਰੋਗੇ, ਨੈਚੁਰਲੀ ਗੱਲ ਹੈ ਕਿ ਉਹਨੇ ਰਿਜ਼ਲਟ ਦੇਣਾ ਆ।
ਬਿਲਕੁਲ, ਬਿਲਕੁਲ, ਬਿਲਕੁਲ ਸਹੀ ਗੱਲ ਕਹਿ ਰਹੇ ਆ। ਅਸੀਂ ਇੱਕ ਗੱਲ ਹੋਰ ਕਰ ਰਹੇ ਸੀ ਵੀ ਬੱਸ ਸਟੈਂਡ ਤੇ ਗੰਦਗੀ ਵੀ ਜਿਹੜੀ ਆ ਬੇਸ਼ੁਮਾਰ ਆ ਜੀ। ਇਹ ਦੇਖੋ ਤੁਸੀਂ, ਮੈਨੂੰ ਲੱਗਦਾ ਨਹੀਂ ਵੀ ਕਦੀ ਸਫਾਈ ਹੋਈ ਹੈਗੀ। ਇਹ ਤਕਰੀਬਨ ਗੰਦਗੀ ਆ ਜੀ। ਇਹ ਦੇਖੋ ਤੁਸੀਂ, ਇਹ ਹਾਲਾਤ ਆ ਜੀ। ਜੇਕਰ ਇੱਥੇ ਪੇਂਟ, ਇਹ ਦੇਖੋ, ਇਹਨੂੰ ਧੋਤਾ ਜਾਏ, ਪਾਣੀ ਵੱਜੇ ਇੱਥੇ ਤਾਂ ਇਹ ਸਫਾਈ ਹੋਏ, ਪਰ ਇੱਥੇ ਕਿਤੇ ਪਾਣੀ ਮਾਰਦਾ ਹੀ ਕੋਈ ਨਹੀਂ, ਨਾ ਕੋਈ ਸਫਾਈ ਕਰਦਾ ਵਾ ਜੀ। ਇੱਥੇ ਬੰਦੇ ਦੱਸ ਰਹੇ ਆ ਵੀ ਇਹਨੂੰ ਅੱਜ ਤੱਕ ਜਦੋਂ ਦਾ ਬੱਸ ਸਟੈਂਡ ਬਣਿਆ ਵਾ, ਕਿਸੇ ਨੇ ਇਹਦੇ ਪਾਣੀ ਨਹੀਂ ਮਾਰਿਆ, ਕਿਸੇ ਨੇ ਇਹਨੂੰ ਧੋਤਾ ਨਹੀਂ ਹੈਗਾ। ਭਾਈ, ਤੁਸੀਂ ਵੀ ਕਿਤੇ ਜਾਣਾ, ਤੁਸੀਂ ਆਏ ਹੋ ਬਸ? ਅੱਛਾ, ਸਫਾਈ ਨੂੰ ਲੈ ਕੇ ਕੀ ਕਹੋਗੇ ਇੱਥੇ ਭਾਜੀ?
ਸਫਾਈ ਇੱਥੇ ਹੈ ਹੀ ਨਹੀਂ ਆ, ਦੇਖ ਲਓ ਵੀ।
ਮਾੜੇ ਹਾਲਾਤ ਨਾ।
ਮਾੜੇ ਹਾਲਾਤ।
ਸੋ ਦੇਖੋ, ਮਾੜੇ ਹਾਲਾਤ ਆ ਜੀ ਤਕਰੀਬਨ ਹੀ ਜਿਹੜਾ ਵਾ ਸਾਫ ਸਫਾਈ ਦਾ ਤਾਂ ਨਾਮ ਹੀ ਹੈ ਨਹੀਂ ਕਿਤੇ। ਸੋ ਬੁਰੇ ਹਾਲਾਤ ਆ ਤਕਰੀਬਨ ਜਿਹੜਾ ਵਾ ਜੀ, ਗੰਦਗੀ ਜਗ੍ਹਾ ਜਗ੍ਹਾ ਤੇ ਆ। ਉਹ ਸਵਾਰੀਆਂ ਦੂਰ ਦੂਰ ਤੋਂ ਆਉਂਦੀਆਂ ਨੇ, ਲੋਕ ਦੂਰ ਦੂਰ ਤੋਂ ਆਉਂਦੇ ਨੇ ਆ ਕੇ ਇੱਥੇ। ਨਵੇਂ ਬੱਸ ਸਟੈਂਡ ਤੇ ਬੜੀਆਂ ਉਮੀਦਾਂ ਸੀ ਲੋਕਾਂ ਨੂੰ, ਪਰ ਹਾਲਾਤ ਅੱਜ ਦੇਖ ਲਓ ਤੁਸੀਂ ਕੀ ਹੋ ਗਿਆ ਜੀ। ਜਿਉਂ ਦੇ ਤਿਉਂ ਹਾਲਾਤ ਨੇ, ਜਗ੍ਹਾ ਜਗ੍ਹਾ ਗੰਦਗੀ ਫੈਲੀ ਦੀ ਆ, ਬੈਠਣ ਵਾਸਤੇ ਪ੍ਰਬੰਧ ਕੋਈ ਨਹੀਂ ਹੈਗਾ, ਕੁਰਸੀਆਂ ਦਾ ਪ੍ਰਬੰਧ ਕੋਈ ਨਹੀਂ ਆ। ਤੋ ਗੰਦਗੀ ਜਿਹੜੀ ਆ ਉਹ ਵੀ ਤੁਸੀਂ ਦੇਖੋ ਬੇਸ਼ੁਮਾਰ ਆ ਜੀ। ਆਹ ਸਾਰੇ ਜਿਹੜੀ ਹੈ, ਕਿਸੇ ਬੰਨੇ ਵੀ ਧਿਆਨ ਮਾਰ ਲਓ। ਸੋ ਇੱਕ ਚੀਜ਼ ਹੋਰ ਇੱਥੇ ਜੀ ਕਹਿ ਰਹੇ ਵੀ ਪੀਣ ਵਾਲੇ ਪਾਣੀ ਦਾ ਵੀ ਪ੍ਰੋਪਰ ਪ੍ਰਬੰਧ ਨਹੀਂ ਹੈਗਾ ਇੱਥੇ ਜੀ, ਉਹ ਵੀ ਦੇਖਦੇ ਹਾਂ, ਜਾਣਦੇ ਹਾਂ। ਸੋ ਦੀਵਾਰਾਂ ਦੀ ਗੱਲ ਕਰੀਏ ਤਾਂ ਦੇਖੋ, ਸਲਾਬੇ ਨਾਲ ਦੀਵਾਰਾਂ ਖਰਾਬ ਹੋ ਗਈ ਦੀਆਂ ਵਾ। ਸੋ ਇਹ ਇੱਥੇ ਹੈਗੇ ਬੰਦੇ ਥੱਲੇ ਬੈਠੇ ਦੇ, ਇਹਨਾਂ ਨਾਲ ਗੱਲ ਕਰਦੇ ਆ। भैया, कहाँ से आए? बैठे रहो, बैठे रहो। कहाँ से आए आप?
बिहार से।
बिहार से?
जी।
आप कहाँ से?
बिहार से जी।
कहाँ जाना आपने?
हमने जाना है वो कौन सी पिंड है यहाँ, तो जो बुला के लाया वो तो मेरे साथ नहीं है, वो गया, एक बंदा मेरा छूट गया है बस अड्डे में।
कौन नगर बोलता जी?
अच्छा।
उसको लाने के लिए।
इधर नीचे बैठे हैं?
हाँ।
कुर्सी नहीं मिली कोई?
ना।
अच्छा, ਨਵਾਂ ਬੱਸ ਸਟੈਂਡ ਬਣਾ, कुर्सी कोई नहीं इधर?
होगा, उधर होगा, हम लोग।
कहाँ कोई कुर्सी मिली हम लोग का?
ਕੋਈ ਕੁਰਸੀ ਨਹੀਂ ਮਿਲੀ?
ना।
ਦੇਖੋ, ਇਹ ਵਿਚਾਰੇ ਬਿਹਾਰ ਤੋਂ ਆਏ ਆ ਜੀ, ਪਰ ਬੱਸ ਸਟੈਂਡ ਤੇ ਇਹਨਾਂ ਨੂੰ ਬੈਠਣ ਵਾਸਤੇ ਜਗ੍ਹਾ ਨਹੀਂ ਮਿਲੀ ਔਰ ਮਜਬੂਰਨ ਜਿਹੜਾ ਵਾ ਜ਼ਮੀਨ ਤੇ ਬੈਠੇ ਦੇ ਆ ਜੀ। ਇਹ ਹਾਲਾਤ ਨੇ ਨਵੇਂ ਬੱਸ ਸਟੈਂਡ ਗੁਰਦਾਸਪੁਰ ਦੇ, ਜਦ ਕਿ ਸਰਕਾਰਾਂ ਦਾਅਵੇ ਬੜੇ ਬੜੇ ਉੱਚੇ ਕਰਦੀਆਂ ਵਾ, ਬੜੇ ਬੜੇ ਦਾਅਵੇ ਕਰਦੀਆਂ ਵਾ ਵੀ ਨਵੇਂ ਬੱਸ ਸਟੈਂਡ ਤੇ ਜਿਹੜਾ ਜੀ ਹਰ ਸੁਵਿਧਾ, ਹਰ ਬੈਨੀਫਿਟ ਦੇ ਰਹੇ ਆ, ਪਰ ਤੁਹਾਡੇ ਸਾਹਮਣੇ ਆ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਬੈਨੀਫਿਟ ਨਹੀਂ ਲੱਭ ਰਿਹਾ, ਕਿਉਂਕਿ ਇਹ ਜ਼ਮੀਨ ਤੇ ਹੀ ਲੋਕ ਜਿਹੜੇ ਬੈਠੇ ਦੇ ਆ। ਦੇਖੋ, ਬਿਹਾਰ ਤੋਂ ਆਏ ਆ ਤੇ ਪੰਜਾਬ ਦਾ ਕਿੰਨਾ ਕੁ ਗੁਣਗਾਨ ਕਰਨਗੇ ਵਿਚਾਰੇ ਜੀ, ਕੀ ਤਾਰੀਫਾਂ ਹੋਣਗੀਆਂ ਪੰਜਾਬ ਦੀਆਂ ਜੇਕਰ ਇਹਨਾਂ ਨੂੰ ਜ਼ਮੀਨ ਤੇ ਬਹਿਣਾ ਪਏਗਾ ਤੇ ਜੀ। ਇਹ ਹਾਲਾਤ ਤੁਹਾਨੂੰ ਦੱਸ ਰਿਹਾ ਗੁਰਦਾਸਪੁਰ ਦੇ ਬੱਸ ਸਟੈਂਡ ਦੇ ਆ ਜੀ। ਸੋ ਪੀਣ ਵਾਲੇ ਪਾਣੀ ਦਾ ਵੀ ਦੇਖਦੇ ਹਾਂ ਕਿ ਪਾਣੀ ਜਿਹੜਾ ਪੀਣ ਵਾਲਾ ਕਿੰਨਾ ਕੁ ਸਹੀ ਹੈ ਜੀ। ਸੋ ਸਾਡਾ ਦੇਖੋ ਮੇਨ ਮਕਸਦ ਇਹੀ ਆ, ਸਾਡਾ ਇਸ ਖਬਰ ਨੂੰ ਦਿਖਾਉਣ ਦਾ ਮਕਸਦ ਇਹੀ ਆ ਕਿ ਪ੍ਰਸ਼ਾਸਨ ਜਾਗੇ। ਇਹ ਦਿਖਾਓ ਗੰਦਗੀ ਭਾਜੀ, ਇਹ ਦੇਖੋ ਗੰਦਗੀ, ਕੈਪਸੂਲਾਂ ਦੇ ਪੱਤੇ ਪਏ ਦੇ ਆ। ਇੱਧਰ ਨੂੰ ਆ ਜਾਓ।
ਆਹ ਦੇਖੋ ਇੱਕ
ਇੰਨਾ ਠੰਡਾ ਪਾਣੀ ਹੈ ਨਾ।
ਇਹ ਇੱਕ ਲੱਗਾ ਜੀ ਇਹਦਾ, ਇਹ ਦੇਖੋ ਠੰਡੇ ਪਾਣੀ ਵਾਲਾ ਕੂਲਰ ਲੱਗਾ ਜੀ।
ਪਾਣੀ ਪੀ ਕੇ ਤੇ ਦੇਖੋ।
ਸ਼ਾਇਦ ਪੰਜਾਬ ਐਂਡ ਸਿੰਧ ਬੈਂਕ ਨੇ ਲਗਾਇਆ ਵਾ ਜੀ। ਸੋ ਇੱਥੇ ਵੀ ਗੰਦਗੀ ਜਿਹੜੀ ਆਲੇ ਦੁਆਲੇ ਬੇਸ਼ੁਮਾਰ ਹੈ ਜੀ। ਸੋ ਪਾਣੀ ਭਾਜੀ ਕਿੰਨਾ ਕੁ ਠੰਡਾ ਜੀ, ਦੱਸਿਓ ਜਰਾ।
ਠੰਡਾ ਵੇਖੋ, ਮੈਂ ਕਹਿੰਦਾ ਜੀ।
ਦੇਖਿਓ। ਹਾਂ।
ਗਰਮ ਪਾਣੀ ਹੈ ਜੀ ਬਿਲਕੁਲ।
ਗਰਮ ਪਾਣੀ?
ਹਾਂਜੀ, ਦੂਸਰੀ ਸਾਈਡ ਪਾਣੀ ਠੰਡਾ ਆਉਂਦਾ ਵਾ, ਉਹ ਵੀ ਅੱਜ ਕਹਿੰਦੇ ਥੋੜ੍ਹਾ ਜਿਹਾ ਪਾਣੀ ਠੰਡਾ, ਕੱਲ੍ਹ ਠੰਡਾ ਸੀ, ਅੱਜ ਉਹ ਵੀ ਗਰਮ ਪਾਣੀ ਹੈ।
ਉਹ ਵੀ ਗਰਮ।
ਤੇ ਇੱਧਰ ਤਾਂ ਵੈਸੇ ਹੀ ਕੋਈ ਬੁਰਾ ਹਾਲ ਹੈ ਜੀ, ਗੰਦਗੀ ਦੇਖੋ। ਔਰ ਇੱਥੇ ਪੱਤੇ ਦੇਖੋ ਕਿੱਦਾਂ ਪਏ ਹੋਏ, ਜੋ ਨਸ਼ੇੜੀ ਹੈਗਾ ਇੱਥੇ ਆਣ ਕੇ ਨਸ਼ਾ ਕਰਦਾ ਪੂਰਾ, ਠੋਕ ਠਾਕਾ ਕੇ ਨਸ਼ਾ ਕਰਦੇ ਨੇ। ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ।
ਕੋਈ ਧਿਆਨ ਇੱਥੇ ਪੁਲਿਸ ਮੁਲਾਜ਼ਮ ਕੋਈ ਨਹੀਂ ਹੈਗਾ ਨਾ?
ਕੋਈ ਨਹੀਂ ਹੈਗਾ ਪੁਲਿਸ ਮੁਲਾਜ਼ਮ।
ਕੋਈ ਚੌਂਕੀ?
ਕੋਈ ਸਿਕਿਉਰਿਟੀ ਨਹੀਂ, ਕੋਈ ਚੌਂਕੀ ਨਹੀਂ ਇੱਥੇ।
ਤੇ ਯਾਰ ਇਹਦੀ ਕਪੈਸਿਟੀ ਬੜੀ ਛੋਟੀ ਹੈ ਇਹਦੀ ਪਾਣੀ ਦੀ, ਮੈਂ ਹਿਸਾਬ ਲਾਇਆ ਇੰਨਾ ਪਾਣੀ ਪੂਰਾ ਨਹੀਂ ਹੁੰਦਾ ਬੱਸ ਸਟੈਂਡ ਤੇ।
ਨਹੀਂ ਹੁੰਦਾ ਜੀ, ਨਹੀਂ ਹੁੰਦਾ। ਕਈਆਂ ਨੇ ਤਾਂ ਟੂਟੀਆਂ ਪੁੱਟ ਲਈਆਂ ਸੀ, ਕਈਆਂ ਨੇ ਟੂਟੀਆਂ ਪੁੱਟ ਲਈਆਂ ਸੀ। ਹਾਂਜੀ, ਤੇ ਆਹ ਪਲਾਸਟਿਕ ਦੀਆਂ ਟੂਟੀਆਂ ਦੁਬਾਰਾ ਲਗਾਈਆਂ ਨੇ।
ਹਾਂ ਹਾਂ
ਤੇ ਪਾਣੀ ਠੰਡਾ ਹੈ ਨਹੀਂ ਹੈ, ਮੇਰੇ ਖਿਆਲ ਮੋਟਰ ਵੀ ਨਹੀਂ ਚੱਲਦੀ ਇਹਦੀ।
ਨਹੀਂ ਚੱਲਦੀ।
ਨਹੀਂ ਚੱਲਦੀ।
ਤੇ ਬੜੇ ਮਾੜੇ ਹਾਲਾਤ ਹੋ ਗਏ ਤੁਹਾਡੇ ਇੱਥੇ ਫਿਰ।
ਹਾਂਜੀ ਜੀ।
ਜੇ ਪੀਣ ਵਾਲਾ ਫਿਲਟਰ ਵੀ ਖਰਾਬ?
ਇਹ ਫਿਲਟਰ ਖਰਾਬ ਹੈ ਜੀ। ਹਾਂਜੀ, ਫਿਲਟਰ ਬਿਲਕੁਲ ਬੰਦ ਆ, ਖਰਾਬ ਹੈ ਬਿਲਕੁਲ ਹੀ। ਇਹਦਾ ਲਾਉਣ ਦਾ ਫਾਇਦਾ ਕੋਈ ਨਹੀਂ, ਪਟਾ ਦਿਓ ਇਹਨੂੰ।
ਇਹ ਉੱਦਾਂ ਹੀ ਪਾਣੀ ਆ ਰਿਹਾ ਹੈ, ਮਤਲਬ ਕਿ ਫਿਲਟਰ ਨਹੀਂ ਚੱਲ ਰਿਹਾ, ਫਿਲਟਰ ਨਹੀਂ ਚੱਲ ਰਿਹਾ, ਪਾਣੀ ਡਾਇਰੈਕਟ ਆ ਰਿਹਾ ਹੈ। ਕਿਉਂਕਿ ਫਿਲਟਰ ਜੇ ਚੱਲੂਗਾ ਸਰ, ਨੈਚੁਰਲੀ ਗੱਲ ਹੈ ਕਿ ਉਹਦਾ ਵੇਸਟ ਪਾਣੀ ਆਊਗਾ ਇੱਥੇ।
ਹਾਂ, ਬਿਲਕੁਲ ਬਿਲਕੁਲ।
ਉਹਦੀ ਵੇਸਟੇਜ ਨਹੀਂ ਆ ਰਹੀ ਤੇ it means ਕਿ ਇਹ ਚੱਲ ਰਿਹਾ ਉਹਦਾ ਡਾਇਰੈਕਟ।
ਡਾਇਰੈਕਟ ਹੀ ਚੱਲਣ ਦਿਆ।
ਹਾਂਜੀ।
ਉਹ ਠੰਡਾ ਵੀ ਨਹੀਂ ਕਰ ਰਿਹਾ।
ਜੀ ਹਾਂ।
ਬਿਲਕੁਲ ਜੀ।
ਸੋ ਦੇਖੋ, ਨਵਾਂ ਬੱਸ ਸਟੈਂਡ ਬਣਿਆ ਸੀ ਭਾਜੀ, ਇਹ ਸੁਵਿਧਾ ਦੇਣੀ ਚਾਹੀਦੀ, ਬੈਨੀਫਿਟ ਮਿਲਣੇ ਚਾਹੀਦੇ, ਪਰ ਮਿਲੇ ਕੋਈ ਨਹੀਂ ਬੈਨੀਫਿਟ।
ਨਹੀਂ ਜੀ, ਕੋਈ ਬੈਨੀਫਿਟ ਨਹੀਂ ਮਿਲਿਆ ਜੀ। ਸੁਵਿਧਾ ਕੇਂਦਰ ਦੇਖੋ, ਤੁਸੀਂ ਦੇਖ ਹੀ ਲਿਆ ਕਿੰਨਾ ਪਾਣੀ ਠੰਡਾ ਆ ਰਿਹਾ। ਬਹੁਤ ਵਧੀਆ ਫਿਲਟਰ
ਇੰਨਾ ਪਾਣੀ ਠੰਡਾ, ਸਾਡੇ ਦਾੜ੍ਹਾਂ ਪੀੜ ਹੁੰਦੀਆਂ ਸਰ ਪਾਣੀ ਪੀ ਕੇ, ਸਾਡੀਆਂ ਦਾੜ੍ਹਾਂ ਪੀੜ ਹੋਣ ਲੱਗ ਪਈਆਂ ਪਾਣੀ ਪੀ ਕੇ।
ਠੰਡਾ ਪਾਣੀ ਪੀ ਪੀ।
ਮੈਂ ਕਹਿੰਦਾ ਪੁੱਛ।
ਮੈਂ ਕਹਿੰਦਾ ਡੈਂਟਿਸਟ ਕੋਲ ਗਏ ਸੀ, ਕਹਿੰਦਾ ਠੰਡਾ ਪਾਣੀ ਬੰਦ ਕਰ ਦਿਓ ਜੀ। ਕਿੱਥੋਂ ਪੀਂਦੇ ਹੋ? ਮੈਂ ਕਿਹਾ ਬੱਸ ਸਟੈਂਡ ਤੋਂ ਪੀਂਦੇ ਆ ਜੀ। ਕਹਿੰਦੇ ਬੰਦ ਕਰ ਦਿਓ ਫਿਰ ਬੱਸ ਸਟੈਂਡ ਦਾ ਪਾਣੀ ਪੀਣਾ।
ਜਿੰਨਾ ਪੈਸਾ ਇਹਨਾਂ ਨੇ ਲਾਇਆ ਨਾ, ਓਨੀ ਸਹੂਲਤ ਨਹੀਂ ਹੈਗੀ।
ਨਹੀਂ ਮਿਲੀ ਸਹੂਲਤ।
ਠੀਕ ਹੈ ਜੀ, ਓਨੀ ਸਹੂਲਤ ਨਹੀਂ ਹੈਗੀ। ਤੁਸੀਂ ਖੁਦ ਹੀ ਦੇਖ ਲਓ, ਇੱਧਰ ਜਾ ਕੇ ਵੇਖੋ ਮਾੜਾ ਜਿਹਾ ਇੱਧਰ, ਆਹ ਟੂਟੀਆਂ ਲਗਾਈਆਂ, ਕੋਈ ਬਜ਼ੁਰਗ ਹੁੰਦਾ ਉੱਥੇ ਡਿੱਗਦੇ ਆ ਬਜ਼ੁਰਗ ਜੀ।
ਅੱਛਾ।
ਆਹ ਵੇਖੋ ਠੇਡਾ ਲੱਗ ਲਾ ਕੇ ਇੱਥੋਂ ਕਿੱਦਾਂ ਕੋਈ ਦੱਸੋ ਪਾਣੀ ਪੀਏਗਾ, ਕਿਹੜੇ ਤਰੀਕੇ ਨਾਲ? ਐਨ ਪਹਿਲਾਂ ਮੂੰਹ ਲਾਏਗਾ, ਕਿੱਦਾਂ ਪਾਣੀ ਪੀਵੇਗਾ ਉਹ?
ਪਾਣੀ ਦਾ ਕੰਧ ਨਾਲ ਲੱਗਦਾ ਸਾਰਾ।
ਪਹਿਲਾਂ ਕੋਈ ਕੰਧ ਨੂੰ ਮੂੰਹ ਲਾਏਗਾ।
ਦੀਵਾਰ ਨਾਲ ਪਾਣੀ ਲੱਗ ਰਿਹਾ।
ਇਹਨਾਂ ਨੇ ਤੇ ਉਹ ਕੰਮ ਕੀਤਾ ਜਿੱਦਾਂ ਡੰਗਰਾਂ ਨੂੰ ਹੋਦੀਆਂ 'ਚ ਬਣਾ ਕੇ ਪਾਣੀ ਨਹੀਂ ਪਿਆਈਦਾ। ਆਹ ਦੇਖੋ, ਆਹ ਕਿੱਦਾਂ ਪਾਣੀ ਪੀਵੇਗਾ ਕੋਈ।
ਕੰਧ ਨਾਲ ਲੱਗ ਰਿਹਾ।
ਦੇਖੋ, ਇਹ ਕਿਸੇ ਵੀ ਤਰ੍ਹਾਂ ਦੀ ਕੋਈ ਨਾ ਇਹ ਲਾਉਣ ਦਾ ਤਰੀਕਾ ਹੀ ਨਹੀਂ, ਬਿਲਕੁਲ ਦੀਵਾਰ ਨਾਲ ਲੱਗ ਰਿਹਾ ਜੀ ਬੰਦਾ, ਬਿਲਕੁਲ ਦੀਵਾਰ ਨਾਲ ਮੂੰਹ ਲੱਗ ਰਿਹਾ ਵਾ।
ਤੁਹਾਡੇ ਸਾਹਮਣੇ ਆ, ਦੇਖ ਲਓ।
ਮਤਲਬ ਵੀ ਪ੍ਰੋਪਰ ਵੇ ਨਾਲ ਕੰਮ ਨਹੀਂ ਕੀਤਾ ਗਿਆ ਜੀ, ਕਾਹਲੀ 'ਚ ਕੰਮ ਹੋਇਆ ਵਾ ਕਹਿ ਸਕਦੇ ਹਾਂ ਨਾ।
ਹਾਂਜੀ, ਕਾਹਲੀ 'ਚ ਹੋਇਆ ਵਾ, ਠੀਕ ਆ। ਜਿਹੜੀ ਇਹਨਾਂ ਨੂੰ ਚੀਜ਼ ਚਾਹੀਦੀ ਸੀ ਕਰਨ ਵਾਲੀ, ਸੋਚਣਾ ਚਾਹੀਦਾ ਸੀ ਪਹਿਲਾਂ, ਸਰਕਾਰਾਂ ਨੂੰ ਵੀ ਚਾਹੀਦਾ ਸੀ ਸੋਚਣਾ, ਉਹ ਕੰਮ ਕੀਤਾ ਨਹੀਂ ਇਹਨਾਂ ਨੇ।
ਬਿਲਕੁਲ ਬਿਲਕੁਲ।
ਠੀਕ ਆ, ਇੱਥੇ ਵੀਡੀਓ ਬਣਾ ਕੇ ਚਲ ਗਏ, ਆਪਾਂ ਬੱਸ ਸਟੈਂਡ ਬਣਾਇਆ, ਉਹ ਕੀਤਾ, ਜੇ ਕੀਤਾ, ਪਰ ਤੁਸੀਂ ਖੁਦ ਹੀ ਵੇਖਣ ਖਾਨਾ ਮੂਰਤੀ ਹੋਈ।
ਖਾਨਾ ਪੂਰਤੀ ਹੋਈ ਆ। ਅੱਛਾ, ਇਹ ਤਰੇੜਾਂ ਵੀ ਉੱਪਰ ਆ ਗਈਆਂ ਭਾਜੀ, ਆਹ ਦਿਖਾਓ ਜਰਾ।
ਵਧੀਆ ਸੀਮਟ।
ਸੀਮਟ ਬਹੁਤ ਵਧੀਆ ਲੱਗੇ ਦਾ ਨਾ ਗੁਰਦਾਸਪੁਰ ਦਾ, ਐਡਾ ਤਗੜਾ ਗੁਰਦਾਸਪੁਰ ਜ਼ਿਲ੍ਹਾ ਵਾ ਤੇ ਆਹ ਵੇਖ ਲਓ, ਮੈਂ ਕਹਿ ਨਹੀਂ ਸਕਦਾ।
ਬਿਆਨ ਨਹੀਂ ਦੇਣਾ ਚਾਹੁੰਦਾ ਇਹੋ ਜਿਹਾ ਆਪਣੇ ਗੁਰਦਾਸਪੁਰ ਵਾਸਤੇ।
ਆਲ ਓਵਰ ਵਰਲਡ 'ਚ ਗੁਰਦਾਸਪੁਰ ਦਾ ਨਾਂ ਚੱਲਦਾ।
ਬਿਲਕੁਲ, ਬਿਲਕੁਲ।
ਆਲ ਓਵਰ ਵਰਲਡ 'ਚ। ਠੀਕ ਹੈ, ਕੋਈ ਐਨੀ ਪਰਸਨ ਜੇ ਮੰਨ ਲਓ ਵੀ ਤੁਸੀਂ ਬਾਹਰੋਂ ਆ ਰਿਹਾ ਆ, ਆਊਟ ਆਫ ਸਟੇਟ ਲਾ ਲਓ ਜਾਂ ਆਊਟ ਆਫ ਡਿਸਟ੍ਰਿਕਟ ਲਾ ਲਓ, ਠੀਕ ਹੈ, ਉੱਤੇ ਕੀ ਇੰਪ੍ਰੈਸ਼ਨ ਪੈਣਾ ਹੈ?
5 ਸਾਲਾਂ 'ਚ ਡਿੱਗ ਜਾ ਮਾਹੌਲ ਚਾਲ ਹੋ ਗਿਆ।
ਬਿਲਕੁਲ ਬਿਲਕੁਲ, ਬੈਡ ਪ੍ਰਭਾਵ ਪੈਂਦਾ ਜੀ।
ਹਾਂਜੀ, ਸੋ ਕਿਉਂਕਿ ਫਸਟ ਇੰਪ੍ਰੈਸ਼ਨ ਤੇ ਇਹੀ ਹੈ ਨਾ ਜਿੰਨੇ ਆਣਾ।
ਅੰਦਰ ਵੀ ਪਲਸਤਰ ਨਹੀਂ ਹੋਇਆ ਇਹਨਾਂ ਤੱਕ।
ਹਾਂ।
ਅੰਦਰ ਵੀ ਪਲਸਤਰ ਨਹੀਂ ਹੋਇਆ ਹੋਇਆ।
ਸੋ ਮਤਲਬ ਕਿ ਮੈਂ ਦੇਖ ਰਿਹਾ ਵੀ ਜਲਦਬਾਜ਼ੀ ਸਾਰਾ ਕੰਮ ਹੋਇਆ ਦਾ ਜੀ।
ਹਾਂਜੀ, ਦੱਸਣ ਲਈ ਕਿ ਆਪਾਂ ਬੱਸ ਸਟੈਂਡ ਤਿਆਰ ਕਰਤਾ।
ਤਿਆਰ ਕਰਤਾ ਹੈ। ਦੇਖੋ, ਖਾਮੀਆਂ ਬਹੁਤ ਆ ਜੀ, ਖਾਮੀਆਂ 'ਚ ਬੇਸ਼ੁਮਾਰ ਹੈ। ਜੇ ਖਾਮੀਆਂ ਅਸੀਂ ਗਿਣਾਉਣ ਲੱਗਾਂਗੇ ਤਾਂ ਫਿਰ ਤਾਂ ਰਾਤ ਪੈ ਜਾਣੀ ਹੈ ਜੀ। ਸੋ ਬੇਸ਼ੁਮਾਰ ਖਾਮੀਆਂ ਵਾ। ਸੋ ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਕਿ ਧਿਆਨ ਦਿੱਤਾ ਜਾਵੇ ਜੀ, ਜਿਹੜੀ ਜਿਹੜੀ ਖਾਮੀ ਹੈ ਇਸ ਬੱਸ ਸਟੈਂਡ ਦੇ ਵਿੱਚ ਉਹਨੂੰ ਦੂਰ ਕੀਤਾ ਜਾਵੇ। ਸੋ ਇਹ ਦੇਖੋ ਤੁਸੀਂ, ਸੀਮੈਂਟ ਝੜ ਰਿਹਾ ਜੀ।
2 ਮਹੀਨੇ ਹੋਏ ਬੱਸ ਸਟੈਂਡ ਬਣੇ ਨੂੰ।
ਨਵੇਂ ਬੱਸ ਸਟੈਂਡ ਦਾ ਸੀਮੈਂਟ ਵੀ ਝੜਨ ਲੱਗ ਪਿਆ ਵਾ ਜੀ। ਸੋ ਇਹ ਹਾਲਾਤ ਨੇ ਜੀ। ਸੋ ਟਾਇਲਟ ਦੀ ਗੱਲ ਕਰੀਏ ਤਾਂ ਸਾਰੇ ਮਤਲਬ ਇਦਾਂ ਹੀ ਆ ਜੀ, ਰੱਬ ਆਸਰੇ ਚੱਲਣ ਦਿਆ ਕੰਮ ਜੀ। ਉਹਨੇ ਔਰਤਾਂ ਲਈ ਬਾਥਰੂਮ ਆ, ਚਲੋ ਅਸੀਂ ਨਹੀਂ ਦਿਖਾਣਾ ਚਾਹੁੰਦੇ ਉੱਧਰ ਨੂੰ। ਮਤਲਬ ਵੀ ਕੁੱਲ ਮਿਲਾ ਕੇ ਜਿਹੜਾ ਵਾ ਜੀ ਬੇਸ਼ੁਮਾਰ ਇਹ 'ਚ ਖਾਮੀਆਂ ਵਾ। ਸੋ ਉਹਨਾਂ ਨੂੰ ਦੂਰ ਕਰਨਾ ਜਿਹੜਾ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਹੁਣ ਫਰਜ਼ ਬਣਦਾ ਵਾ ਜੀ। ਸੋ ਇਹ ਦੇਖੋ, ਪਲਾਸਟਿਕ ਦੀਆਂ ਕੁਰਸੀਆਂ ਵਿਚਾਰੇ ਲੋਕਾਂ ਨੇ ਆਪਣੇ ਘਰਾਂ 'ਚ ਲਿਆਂਦੀਆਂ ਜੀ ਬਹਿਣ ਵਾਸਤੇ। ਦੇਖੋ, ਪ੍ਰਸ਼ਾਸਨ ਵੱਲੋਂ ਜਿਹੜੀਆਂ ਕੁਰਸੀਆਂ ਉਹ ਖਤਮ ਹੋ ਗਈਆਂ ਇੱਥੇ ਜੀ, ਜਿਹੜੀਆਂ ਹੈ ਸੀ ਟੁੱਟ ਟੁੱਟ ਗਈਆਂ ਵਾ। ਹੁਣ ਲੋਕਾਂ ਨੇ ਆਪਣੇ ਕੋਲੋਂ ਜਿਹੜੀਆਂ ਕੁਰਸੀਆਂ ਲਿਆ ਕੇ ਲਾਈਆਂ ਜੀ, ਪ੍ਰਾਈਵੇਟ ਕੁਰਸੀਆਂ ਲਿਆਂਦੀਆਂ ਜੀ। ਸੋ ਬਹਿਣ ਦਾ ਕੋਈ ਕਹਿੰਦੇ ਜੁਗਾੜ ਹੀ ਹੈ ਨਹੀਂ ਆ ਜੀ। ਸੋ ਕੁੱਲ ਮਿਲਾ ਕੇ ਤੁਹਾਨੂੰ ਬੱਸ ਸਟੈਂਡ ਦੇ ਹਾਲਾਤ ਦਿਖਾਏ ਆ ਜੀ। ਹੋਰ ਵੀ ਕਾਫੀ ਇਹ 'ਚ ਕਮੀਆਂ ਹੈਗੀਆਂ, ਉਹ ਵੀ ਆਉਣ ਵਾਲੇ ਦਿਨਾਂ 'ਚ ਆਪਾਂ ਦਿਖਾਵਾਂਗੇ। ਫਿਲਹਾਲ ਦੀ ਘੜੀ ਸਾਨੂੰ ਜੋ ਜੋ ਨਜ਼ਰ ਆਇਆ ਜੀ, ਤੁਹਾਡੇ ਨਾਲ ਸ਼ੇਅਰ ਕਰਤਾ ਵਾ। ਆਉਣ ਵਾਲੇ ਸਮੇਂ 'ਚ ਦੱਸਦੇ ਆ ਵੀ ਜੇ ਹੋਰ ਵੀ ਵੱਡੀਆਂ ਕਮੀਆਂ ਵਾ, ਉੱਪਰਲੇ ਬੰਨੇ ਵੀ ਹੈਗੀਆਂ ਕੁਝ ਜੀ, ਉਹ ਵੀ ਤੁਹਾਡੇ ਨਾਲ ਜਲਦ ਜਿਹੜੀਆਂ ਸ਼ੇਅਰ ਕਰਾਂਗੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।